ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਡੇ ਨਾਲ ਇੱਕ ਬਹੁਤ ਹੀ ਹੈਲਦੀ ਡਿਲੀਸ਼ੀਅਸ ਜਿਹੀ ਰੈਸਪੀ ਸ਼ੇਅਰ ਕਰ ਰਹੀ ਹਾਂ, ਘੀਆ ਦੇ ਸਟਫਿੰਗ ਵਾਲੇ ਪਰੌਂਠੇ, ਜਿਹੜੇ ਕਿ ਬਹੁਤ ਹੀ ਸ਼ਾਨਦਾਰ ਬਣਦੇ ਆ ਤੇ ਬਹੁਤ ਹੀ ਹੈਲਦੀ ਬ੍ਰੇਕਫਾਸਟ ਹੈ। ਇਸ ਦੇ ਲਈ ਇੱਕ ਮੀਡੀਅਮ ਸਾਈਜ਼ ਦਾ ਪਿਆਜ਼, ਹਰੀਆਂ ਮਿਰਚਾਂ, ਹਰਾ ਧਨੀਆ, ਇਹਨੂੰ ਆਪਾਂ ਚੌਪ ਕਰ ਲਵਾਂਗੇ। ਤੇ ਇਸ ਤਰ੍ਹਾਂ ਇੱਕ ਮੈਂ ਘੀਆ ਲਿਆ ਵਾ। ਤੁਹਾਡੀ ਸਾਈਡ ਇਸ ਨੂੰ ਕੀ ਬੋਲਦੇ ਆ, ਮੈਨੂੰ ਜ਼ਰੂਰ ਕਮੈਂਟ ਸੈਕਸ਼ਨ ਦੇ ਵਿੱਚ ਦੱਸਣਾ। ਤੇ ਇਹਨੂੰ ਆਪਾਂ ਪਹਿਲਾਂ ਇਸ ਤਰ੍ਹਾਂ ਛਿੱਲ ਲਵਾਂਗੇ। ਛਿੱਲਣ ਦੇ ਬਾਅਦ ਇਹਨੂੰ ਆਪਾਂ ਧੋ ਲਵਾਂਗੇ। ਧੋ ਕੇ ਤੇ ਆਪਾਂ ਇਹਨੂੰ ਪਹਿਲਾਂ ਸੈਂਟਰ ਚੋਂ ਕੱਟ ਕੇ ਚੈੱਕ ਕਰਾਂਗੇ ਕਿ ਅੰਦਰੋਂ ਇਹ ਬਿਲਕੁਲ ਫਰੈਸ਼ ਹੋਣੀ ਚਾਹੀਦੀ ਆ, ਕਾਲੀ ਨਹੀਂ ਹੋਣੀ ਚਾਹੀਦੀ, ਕਿਉਂਕਿ ਜਿਹੜੀ ਪੁਰਾਣੀ ਹੋਊਗੀ ਉਹ ਅੰਦਰੋਂ ਕਾਲੀ ਹੋ ਜਾਂਦੀ ਹੈ। ਤੇ ਉਸ ਦੇ ਬਾਅਦ ਆਪਾਂ ਇਹਨੂੰ ਮੀਡੀਅਮ ਸਾਈਜ਼ ਦੇ ਕੱਦੂਕਸ ਦੇ ਨਾਲ ਕੱਦੂਕਸ ਕਰ ਲਵਾਂਗੇ। ਵੈਸੇ ਤੁਸੀਂ ਇਹਨੂੰ ਮੋਟੀ ਵਾਲੀ ਸਾਈਡ ਦੇ ਨਾਲ ਵੀ ਕੱਦੂਕਸ ਕਰ ਸਕਦੇ ਹੋ। ਤੇ ਗਰਮੀ ਦੇ ਵਿੱਚ ਘੀਆ ਜਿਹੜਾ ਹੈ ਉਹ ਸਾਡੀ ਸਰੀਰ ਦੀ ਗਰਮੀ ਨੂੰ ਦੂਰ ਕਰਨ ਦਾ ਕੰਮ ਕਰਦਾ, ਤਾਂ ਇਹਨੂੰ ਕਿਸੇ ਨਾ ਕਿਸੇ ਰੂਪ ਦੇ ਵਿੱਚ ਜ਼ਰੂਰ ਤੁਹਾਨੂੰ ਇਹਦੀ ਵਰਤੋਂ ਕਰਨੀ ਚਾਹੀਦੀ ਆ। ਫਿਰ ਇਸ ਤਰ੍ਹਾਂ ਮੈਂ ਇੱਕ ਪੋਣਾ ਲਿਆ ਵਾ ਤੇ ਉਹਦੇ ਵਿੱਚ ਆਪਾਂ ਇਹਨੂੰ ਪਾ ਲਾਂਗੇ ਤੇ ਇਹਦਾ ਸਾਰਾ ਜਿਹੜਾ ਪਾਣੀ ਆ ਉਹ ਸਾਰਾ ਰਿਮੂਵ ਕਰ ਦਾਂਗੇ। ਇਹਦੇ ਪਾਣੀ ਦੇ ਵਿੱਚ ਨਾ ਬਹੁਤ ਸਾਰੇ ਪੌਸ਼ਟਿਕ ਤੱਤ ਹੁੰਦੇ ਆ, ਇਸ ਕਰਕੇ ਇਹਦਾ ਪਾਣੀ ਆਪਾਂ ਵੇਸਟ ਨਹੀਂ ਜਾਣ ਦੇਣਾਗਾ। ਇਹਦਾ ਵੀ ਆਪਾਂ ਯੂਜ਼ ਕਰਾਂਗੇ। ਇਹਨੂੰ ਕਿਸੇ ਤੁਸੀਂ ਸਾਫ਼ ਭਾਂਡੇ ਦੇ ਵਿੱਚ ਇਹਨੂੰ ਨਿਚੋੜ ਲੈਣਾ ਵਾ ਤੇ ਪਾਣੀ ਤੁਸੀਂ ਕਿਸੇ ਭਾਂਡੇ ਦੇ ਵਿੱਚ ਪਾ ਕੇ ਰੱਖ ਲੈਣਾ ਵਾ। ਇਸ ਤਰ੍ਹਾਂ ਇਹਨੂੰ ਚੰਗੀ ਤਰ੍ਹਾਂ ਹੱਥਾਂ ਦੇ ਨਾਲ ਪ੍ਰੈਸ ਕਰਦੇ ਹੋਏ ਸਾਰਾ ਪਾਣੀ ਰਿਮੂਵ ਕਰ ਦਿਆਂਗੇ, ਕਿਉਂਕਿ ਜਦੋਂ ਅਸੀਂ ਸਟਫਿੰਗ ਵਾਲੇ ਪਰੌਂਠੇ ਬਣਾਵਾਂਗੇ ਨਾ, ਤਾਂ ਪਾਣੀ ਨਹੀਂ ਹੋਣ ਕਰਕੇ ਉਹ ਵਧੀਆ ਨਹੀਂ ਬਣਦੇਗੇ। ਇਸ ਤਰ੍ਹਾਂ ਇੱਕ ਵਾਰ ਮੈਂ ਇਹਦਾ ਸਾਰਾ ਪਾਣੀ ਜਿਹੜਾ ਹੈ ਉਹ ਚੰਗੀ ਤਰ੍ਹਾਂ ਨਿਚੋੜ ਦਿੱਤਾ ਵਾ, ਪਰ ਗਰਮੀ ਦਾ ਮੌਸਮ ਹੋਣ ਕਰਕੇ ਬੜੀ ਜਲਦੀ ਕਾਲਾ ਪੈਣਾ ਸ਼ੁਰੂ ਹੋ ਜਾਂਦਾ, ਤਾਂ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਲੂਣ ਲਗਾ ਦਿਆਂਗੇ ਇਹਨੂੰ ਤੇ ਲੂਣ ਲਾ ਕੇ ਇਹਨੂੰ ਰੱਖ ਦਾਂਗੇ, ਫਿਰ ਇਹ ਕਾਲਾ ਨਹੀਂ ਹੋਏਗਾ। ਪਰ ਇਹਦੇ ਨਾਲ ਥੋੜ੍ਹਾ ਇਹਦੇ 'ਚ ਮੋਇਸਚਰ ਜ਼ਰੂਰ ਆ ਜਾਂਦਾ ਵਾ। ਓਨੇ ਦੇਰ 'ਚ ਮੈਂ ਆਟਾ ਗੁੰਨ ਰਹੀ ਹਾਂ। ਆਟੇ ਦੇ ਲਈ ਮੈਂ ਇੱਥੇ 1.5 ਕੌਲੀ ਦੇ ਕਰੀਬ ਕਣਕ ਦਾ ਆਟਾ ਯੂਜ਼ ਕਰ ਰਹੀ ਹਾਂ। ਤੇ ਆਟਾ ਤੁਸੀਂ ਪਹਿਲਾਂ ਵੀ ਗੁੰਨ ਕੇ ਰੱਖ ਸਕਦੇ ਹੋ, ਪਰ ਕਿਉਂਕਿ ਅਸੀਂ ਘੀਆ ਦਾ ਪਾਣੀ ਇਸ ਦੇ ਵਿੱਚ ਯੂਜ਼ ਕਰਨਾ ਸੀ, ਤਾਂ ਕਰਕੇ ਮੈਂ ਇਹਨੂੰ ਬਾਅਦ ਵਿੱਚ ਗੁੰਨ ਰਹੀ ਹਾਂ। ਇਹਦੇ ਵਿੱਚ ਮੈਂ 1 ਚਮਚ ਸੂਜੀ ਪਾਈ ਹੈ ਆਟੇ ਦੇ ਵਿੱਚ ਤੇ 3 ਤੋਂ 4 ਚਮਚ ਦੇ ਕਰੀਬ ਆਪਾਂ ਇਹਦੇ 'ਚ ਵੇਸਣ ਐਡ ਕਰਾਂਗੇ। ਵੇਸਣ ਨੂੰ ਆਪਾਂ ਛਾਣ ਕੇ ਪਾਵਾਂਗੇ, ਕਿਉਂਕਿ ਗਰਮੀ ਦਾ ਮੌਸਮ ਹੈ, ਕਈ ਵਾਰੀ ਵੇਸਣ ਜਿਹੜਾ ਹੈ ਉਹ ਖਰਾਬ ਵੀ ਹੋ ਜਾਂਦਾ। ਫਿਰ ਇਹਦੇ 'ਚ ਥੋੜ੍ਹਾ ਜਿਹਾ ਨਮਕ ਐਡ ਕੀਤਾ ਹੈ ਤੇ ਥੋੜ੍ਹੀ ਜਿਹੀ ਅਜਵਾਇਣ ਜਿਹੜੀ ਹੈ ਹੱਥ ਦੇ ਨਾਲ ਇਸ ਤਰ੍ਹਾਂ ਤੁਸੀਂ ਮਸਲ ਕੇ ਜੇ ਵਿੱਚ ਪਾ ਦੇਣੀ ਆ। ਤੇ ਇਸ ਦੇ ਬਾਅਦ 2 ਤੋਂ 3 ਚਮਚ ਮੈਂ ਇਹਦੇ 'ਚ ਦੇਸੀ ਘਿਓ ਐਡ ਕਰ ਰਹੀ ਹਾਂ। ਇਹ ਬਿਲਕੁਲ ਫਰੈਸ਼ ਦੇਸੀ ਘਿਓ ਆ ਜਿਹੜਾ ਕਿ ਮੈਂ ਹੁਣੇ ਹੀ ਬਣਾਇਆ ਵਾ ਤੇ ਉਹ ਯੂਜ਼ ਕਰ ਰਹੀ ਹਾਂ। ਤੁਸੀਂ ਕੋਈ ਤੇਲ, ਰਿਫਾਈਨਡ ਆਇਲ ਉਹ ਵੀ ਪਾ ਸਕਦੇ ਹੋ। ਇਹਨਾਂ ਨੂੰ ਮਿਕਸ ਕਰਾਂਗੇ। ਫਿਰ ਜਿਹੜਾ ਇਹ ਕੱਦੂ ਦਾ ਅਸੀਂ ਪਾਣੀ ਨਿਚੋੜ ਕੇ ਰੱਖਿਆ ਸੀ ਨਾ, ਉਹ ਆਟੇ ਦੇ ਵਿੱਚ ਪਾਵਾਂਗੇ। ਇਸ ਕਰਕੇ ਮੈਂ ਆਟੇ ਨੂੰ ਬਾਅਦ ਦੇ ਵਿੱਚ ਗੁੰਨਿਆ ਵਾ ਤੇ ਬਾਕੀ ਦਾ ਆਟਾ ਜਿਹੜਾ ਅਸੀਂ ਨਾਰਮਲ ਪਾਣੀ ਐਡ ਕਰਕੇ ਸੌਫਟ ਜਿਹਾ ਆਟਾ ਗੁੰਨ ਲਵਾਂਗੇ। ਉੱਪਰ ਦੀ ਮੈਂ ਥੋੜ੍ਹਾ ਜਿਹਾ ਘਿਓ ਹੋਰ ਅਪਲਾਈ ਕਰ ਦਿੱਤਾ ਤਾਂ ਕਿ ਸਾਡਾ ਆਟਾ ਜਿਹੜਾ ਹੈ ਇਸੇ ਤਰ੍ਹਾਂ ਸੌਫਟ ਬਣਿਆ ਰਵੇ। ਤੇ ਇਸ ਦੇ ਬਾਅਦ ਜਿਹੜਾ ਅਸੀਂ ਘੀਆ ਰੱਖਿਆ ਹੋਇਆ ਸੀਗਾ, ਇਹਦਾ ਪਾਣੀ ਇੱਕ ਵਾਰੀ ਫਿਰ ਤੋਂ ਰਿਮੂਵ ਕਰ ਦਾਂਗੇ, ਕਿਉਂਕਿ ਲੂਣ ਐਡ ਕਰਨ ਦੇ ਨਾਲ ਇਹਦੇ 'ਚ ਥੋੜਾ ਜਿਹਾ ਪਾਣੀ ਆ ਜਾਂਦਾ, ਜ਼ਿਆਦਾ ਨਹੀਂ, ਥੋੜਾ ਜਿਹਾ ਆ ਜਾਂਦਾ ਵਾ। ਤੇ ਇਸ ਦੇ ਵਿੱਚ ਹੁਣ ਆਪਾਂ ਬਾਕੀ ਦੀਆਂ ਚੀਜ਼ਾਂ ਐਡ ਕਰਾਂਗੇ, ਜਿਹਦੇ ਵਿੱਚ ਹਰੀ ਮਿਰਚ ਹੋ ਗਈ, ਬਰੀਕ ਕੱਟਿਆ ਹੋਇਆ ਪਿਆਜ਼ ਹੋ ਗਿਆ। ਇਹ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗਲੀ ਵੱਧ ਜਾਂ ਘੱਟ ਕਰ ਸਕਦੇ ਹੋ। ਜਿੰਨਾ ਕੁ ਤੁਸੀਂ ਸਟਫਿੰਗ ਤਿਆਰ ਕਰਨੀ ਹੈ, ਉਸ ਹਿਸਾਬ ਨਾਲ ਪਿਆਜ਼ ਦੀ ਕੁਆਂਟੀਟੀ ਐਡ ਕਰ ਦਿਓ। ਫਿਰ ਇਹਦੇ 'ਚ ਮੈਂ ਖੂਬ ਸਾਰਾ ਹਰਾ ਧਨੀਆ ਪਾ ਰਹੀ ਹਾਂ। ਹਰੇ ਧਨੀਏ ਦਾ ਟੇਸਟ ਇਹਦੇ 'ਚ ਬਹੁਤ ਵਧੀਆ ਲੱਗਦਾ ਵਾ, ਹਰੀ ਮਿਰਚ ਦੀ ਤਰ੍ਹਾਂ। ਬਾਕੀ ਦੇ ਬੇਸਿਕ ਜਿਹੇ ਮਸਾਲੇ, ਜਿਹਦੇ ਵਿੱਚ ਲਾਲ ਮਿਰਚ ਪਾਊਡਰ ਹੈ, ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗਲੀ ਰੱਖਣੇ ਆ। ਥੋੜਾ ਨਮਕ ਪਾਇਆ ਵਾ, ਕਿਉਂਕਿ ਆਟੇ ਦੇ ਵਿੱਚ ਵੀ ਆਪਾਂ ਐਡ ਕੀਤਾ ਨਮਕ। ਜੀਰਾ ਪਾਊਡਰ ਹੋ ਗਿਆ, ਆਮਚੂਰ ਪਾਊਡਰ ਹੋ ਗਿਆ, ਚਾਟ ਮਸਾਲਾ ਐਡ ਕੀਤਾ ਹੈ ਤੇ ਇਸ ਦੇ ਬਾਅਦ ਘਰ ਦਾ ਬਣਿਆ ਹੋਇਆ ਗਰਮ ਮਸਾਲਾ ਥੋੜਾ ਜਿਹਾ ਪਾਇਆ ਵਾ। ਸਾਰੇ ਮਸਾਲੇ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗਲੀ ਰੱਖ ਲੈਣੇ ਆ ਤੇ ਇਹਨਾਂ ਨੂੰ ਮਿਕਸ ਕਰ ਲੈਣਾ ਵਾ। ਹੁਣ ਕਿਉਂਕਿ ਪਿਆਜ਼ ਅਸੀਂ ਪਾਇਆ ਤਾਂ ਪਾਣੀ ਛੱਡ ਜਾਂਦਾ, ਤਾਂ ਇਹਦੇ ਵਿੱਚ 2 ਤੋਂ 3 ਚਮਚ ਦੇ ਕਰੀਬ ਭੁੰਨਿਆ ਹੋਇਆ ਵੇਸਣ ਜਿਹੜਾ ਹੈ ਉਹ ਐਡ ਕਰ ਦੇਣਾ। ਵੇਸਣ ਨੂੰ ਤੁਸੀਂ ਭੁੰਨ ਲਓ ਜੀ, 2 ਕੁ ਮਿੰਟ ਲੱਗਦੇ ਆ, ਜਦੋਂ ਤੋਂ ਇਹਦੇ 'ਚ ਬਹੁਤ ਵਧੀਆ ਜੀ ਖੁਸ਼ਬੂ ਆ ਜੇ ਵੇਸਣ 'ਚ। ਤਾਂ ਇਸ ਤਰ੍ਹਾਂ ਫਿਰ ਆਪਾਂ ਜੀ ਸਟਫਿੰਗ ਜਿਹੜੀ ਆ ਉਹ ਰੋਟੀ ਵੇਲ ਕੇ ਇਹਦੇ ਉੱਪਰ ਸਟਫਿੰਗ ਰੱਖ ਦਿਆਂਗੇ। ਜਿੰਨੀ ਤੁਸੀਂ ਚਾਹੋ ਸਟਫਿੰਗ ਰੱਖ ਸਕਦੇ ਹੋ। ਫਿਰ ਇਹਨੂੰ ਇਸ ਤਰ੍ਹਾਂ ਸੀਲ ਕਰ ਦੇਣਾ ਵਾ ਤੇ ਉਸ ਦੇ ਬਾਅਦ ਇਹਨੂੰ ਹੱਥ ਦੇ ਨਾਲ ਪ੍ਰੈਸ ਕਰਕੇ ਪਹਿਲਾਂ ਤੁਸੀਂ ਥੋੜਾ ਜਿਹਾ ਇਹਨੂੰ ਵਧਾ ਲੈਣਾ ਵਾ ਤੇ ਫਿਰ ਆਪਾਂ ਇਹਦੀ ਰੋਟੀ ਜਿਹੜੀ ਆ ਉਹ ਵੇਲ ਲਵਾਂਗੇ, ਕਿਉਂਕਿ ਇਹਦੇ ਵਿੱਚ ਅਸੀਂ ਬੇਸਨ ਐਡ ਕਰ ਦਿੱਤਾ ਤਾਂ ਜਿੰਨਾ ਜਿਹੜਾ ਮੋਇਸਚਰ ਸੀਗਾ ਘੀਏ ਦਾ, ਉਹ ਸਾਰਾ ਜਿਹੜਾ ਬੇਸਣ ਆ ਉਹ ਸੋਖ ਲੈਂਦਾ ਵਾ। ਤਾਂ ਇਸ ਕਰਕੇ ਤੁਹਾਨੂੰ ਰੋਟੀ ਬਣਾਉਣ ਦੇ ਵਿੱਚ ਕੋਈ ਵੀ ਦਿੱਕਤ ਨਹੀਂ ਆਉਂਦੀ। ਤੇ ਇਹਦੇ 'ਚ ਆਪਾਂ ਖੂਬ ਸਾਰੀ ਸਟਫਿੰਗ ਭਰੀ ਹੋਈ ਹੈ, ਤਾਂ ਤੁਸੀਂ ਦੇਖ ਸਕਦੇ ਹੋ, ਜਿੰਨੀ ਪਤਲੀ ਚਾਹੋ ਤੁਸੀਂ ਇਹਨੂੰ ਵੇਲ ਸਕਦੇ ਹੋ, ਕੋਈ ਦਿੱਕਤ ਨਹੀਂ। ਤੇ ਉਸ ਦੇ ਬਾਅਦ ਆਪਾਂ ਇਹਨੂੰ ਤਵੇ ਤੇ ਪਾ ਦਿਆਂਗੇ। ਫਿਰ ਉਲਟ ਪੁਲਟ ਕਰਦੇ ਹੋਏ ਦੋਨੇ ਪਾਸਿਆਂ ਤੋਂ ਤੁਸੀਂ ਇਹਨੂੰ ਵਧੀਆ ਤਰੀਕੇ ਦੇ ਨਾਲ ਸੇਕ ਲੈਣਾ ਵਾ ਤੇ ਉੱਪਰ ਦੀ ਆਪਾਂ ਇਹਦੇ ਦੇਸੀ ਘਿਓ ਲਗਾ ਦਿਆਂਗੇ। ਤੁਸੀਂ ਚਾਹੋ ਤਾਂ ਕੋਈ ਆਇਲ ਵੀ ਯੂਜ਼ ਕਰ ਸਕਦੇ ਹੋ, ਪਰ ਫਰੈਸ਼ ਦੇਸੀ ਘਿਓ ਦੇ ਵਿੱਚ ਬਣੇ ਹੋਏ ਪਰੌਂਠੇ ਬਹੁਤ ਹੀ ਟੇਸਟੀ ਲੱਗਦੇ ਆ। ਕ੍ਰਿਸਪੀ ਹੋਣ ਤੱਕ ਆਪਾਂ ਇਹਨੂੰ ਪਕਾ ਲਿਆ। ਘੀਆ ਦੇ ਪਰੌਂਠੇ ਹੋ ਗਏ ਰੈਡੀ। ਤੇ ਇੱਧਰ ਆਪਾਂ ਇੱਕ ਰਾਇਤਾ ਬਣਾ ਰਹੇ ਹਾਂ ਸਿੰਪਲ ਜਿਹਾ। ਘਰ ਦਾ ਫਰੈਸ਼ ਦਹੀਂ ਲਵਾਂਗੇ, ਇਹਨੂੰ ਆਪਾਂ ਵਿਸਕਰ ਦੇ ਨਾਲ ਪਹਿਲਾਂ ਮਿਕਸ ਕਰ ਲਵਾਂਗੇ। ਫਿਰ ਇਹਦੇ 'ਚ ਮੈਂ ਐਡ ਕਰ ਰਹੀ ਹਾਂ ਖੀਰਾ, ਕੱਦੂਕਸ ਕੀਤਾ ਹੋਇਆ ਖੀਰਾ, ਖੂਬ ਸਾਰਾ ਹਰਾ ਧਨੀਆ ਤੇ ਬਰੀਕ ਕੱਟਿਆ ਹੋਇਆ ਪਿਆਜ਼। ਇਹ 'ਚ ਕੋਈ ਮਸਾਲਾ ਨਹੀਂ ਐਡ ਕਰਨਾ, ਕੁਝ ਨਹੀਂ ਐਡ ਕਰਨਾ, ਬਸ ਸਿੰਪਲ ਖੀਰਾ, ਹਰਾ ਧਨੀਆ ਤੇ ਪਿਆਜ਼ ਐਡ ਕਰੋ, ਬਹੁਤ ਹੀ ਡਿਲੀਸ਼ੀਅਸ ਲੱਗਦਾ ਹੈ। ਤੇ ਗਰਮੀ ਦੇ ਮੌਸਮ ਦੇ ਵਿੱਚ ਇਹ ਵਾਲਾ ਰਾਇਤਾ ਸਾਡੇ ਸਰੀਰ ਨੂੰ ਫਾਇਦਾ ਕਰਦਾ ਹੈ, ਨਾ ਕਿ ਨੁਕਸਾਨ। ਇਹਦੇ 'ਚ ਕੋਈ ਨਮਕ ਮਿਰਚ ਕੁਝ ਵੀ ਨਹੀਂ ਪਾਉਣਾਗਾ। ਬਹੁਤ ਹੀ ਟੇਸਟੀ ਲੱਗਦਾ, ਤੁਸੀਂ ਇੱਕ ਵਾਰ ਬਣਾ ਕੇ ਦੇਖਿਓ। ਨਾ ਹੀ ਕੋਈ ਤੁਹਾਡੇ ਤੇਜ਼ਾਬ ਬਣੇਗਾ, ਨਾ ਹੀ ਕੁਝ ਹੋਰ। ਇਸ ਤਰ੍ਹਾਂ ਮੈਂ ਇਹਨੂੰ ਸਰਵ ਕਰ ਲਿਆ ਜੀ, ਕਿਉਂਕਿ ਮਾਰਨਿੰਗ ਦੇ ਟਾਈਮ ਬਹੁਤ ਕਾਹਲੀ ਹੁੰਦੀ ਹੈ, ਫਟਾਫਟ ਸਾਰੇ ਕੰਮ ਕਰਨੇ ਪੈਂਦੇ ਆ। ਤੇ ਘੀਆ ਦੇ ਪਰੌਂਠੇ ਨਾਲ ਹਰੀ ਮਿਰਚ ਦੀ ਚਟਨੀ, ਜਿਹੜੀ ਕਿ ਸਿਰਫ ਹਰੀ ਮਿਰਚ ਤੇ ਨਮਕ ਪਾ ਕੇ ਕੂੰਡੇ ਦੇ ਵਿੱਚ ਕੁੱਟੀ ਗਈ ਹੈ, ਉੱਪਰ ਖੂਬ ਸਾਰਾ ਮੱਖਣ ਤੇ ਬਹੁਤ ਹੀ ਡਿਲੀਸ਼ੀਅਸ ਇਹ ਸਾਡਾ ਬ੍ਰੇਕਫਾਸਟ ਹੋ ਗਿਆ ਰੈਡੀ। ਤੁਸੀਂ ਵੀ ਇਸ ਤਰ੍ਹਾਂ ਬਣਾ ਕੇ ਇੰਜੋਏ ਕਰਨਾ ਤੇ ਮੈਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਣਾ ਕਿ ਤੁਹਾਨੂੰ ਮੇਰੇ ਇਹ ਘੀਆ ਦੇ ਪਰੌਂਠੇ ਦੀ ਰੈਸਪੀ ਜਿਹੜੀ ਆ ਉਹ ਕਿਵੇਂ ਦੀ ਲੱਗੀ। ਖਾਣ ਦੇ ਵਿੱਚ ਤਾਂ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਹੈ। ਇੱਕ ਵਾਰ ਤੁਸੀਂ ਬਣਾ ਲੈਣਾ ਤਾਂ ਤੁਹਾਡੇ ਘਰ ਦੇ ਵਿੱਚ ਕੱਦੂ ਦੀ ਜਿਹੜੀ ਵੈਲਿਊ ਆ ਉਹ ਕਈ ਗੁਣਾ ਵੱਧ ਜਾਏਗੀ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਬਿਲਕੁਲ ਨਾ ਭੁੱਲਣਾ। ਬਹੁਤ ਬਹੁਤ ਧੰਨਵਾਦ।